ਗੱਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ, ਸਾਡਾ ਸਹਿਯੋਗੀ ਸਾਡੇ ਨਾਲ ਕਰਨ ਦੇਵੀਗੜ੍ਹ ਵਾਲਾ ਅੱਜ ਸਾਡੇ ਨਾਲ ਮੌਜੂਦ ਹੈ। ਆਓ ਗੱਲਬਾਤ ਕਰਾਉਂਦੇ ਹਾਂ ਕਰਨ ਦੇਵੀਗੜ੍ਹ ਵਾਲੇ ਨਾਲ। ਅੱਜ ਅਸੀਂ ਗੱਲ ਕਰਾਂਗੇ ਜਿਹੜਾ ਕਿ ਹਿਮਾਚਲ, ਉੱਤਰਾਖੰਡ, ਗੁਜਰਾਤ ਦੀਆਂ ਸਰਕਾਰਾਂ ਨੇ ਉੱਥੇ ਇੱਕ ਭਾਰਤੀ ਸੰਵਿਧਾਨ ਦੇ ਦੁਆਰਾ ਇੱਕ ਕਾਨੂੰਨ ਜਿਹੜਾ ਲਾਗੂ ਕੀਤਾ ਹੋਇਆ ਹੈ, ਆਰਟੀਕਲ ਤਿੰਨ ਸੌ ਇਕਹੱਤਰ ਐਫ। ਉਹ ਕਾਨੂੰਨ ਦੇ ਵਿੱਚ ਇਹ ਸ਼ਰਤਾਂ ਹੁੰਦੀਆਂ ਵੀ ਕੋਈ ਵੀ ਬਾਹਰੀ ਸੂਬੇ ਦਾ ਆਦਮੀ, ਕੋਈ ਵੀ ਅਦਰ ਸਟੇਟ ਤੋਂ ਆ ਕੇ ਆਦਮੀ ਜਿਹੜੀ ਸਟੇਟ ਦੇ ਵਿੱਚ ਤਿੰਨ ਸੌ ਇਕਹੱਤਰ ਆਰਟੀਕਲ ਕਾਨੂੰਨ ਜਿਹੜਾ ਲਾਗੂ ਹੋਇਆ ਹੁੰਦਾ, ਉਹ ਸਟੇਟ ਦੇ ਵਿੱਚ ਵਾਹੀਯੋਗ ਜ਼ਮੀਨ ਨਹੀਂ ਲੈ ਸਕਦਾ। ਆਓ ਇਹਦੇ ਬਾਰੇ ਗੱਲਬਾਤ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਕਰਨ ਬਾਈ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਜੀ।
ਹਾਂਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਜੀ ਨੇ ਪਿਛਲੇ ਦਿਨੀਂ ਮੁੱਦਾ ਚੁੱਕਿਆ ਸੀਗਾ ਵੀ ਉੱਤਰਾਖੰਡ, ਹਿਮਾਚਲ, ਗੁਜਰਾਤ ਵਾਂਗੂ ਵੀ ਪੰਜਾਬ ਦੇ ਵਿੱਚ ਇੱਕ ਆਰਡੀਨੈਂਸ, ਇੱਕ ਕਾਨੂੰਨ ਜਿਹੜਾ ਲਾਗੂ ਹੋਣਾ ਚਾਹੀਦਾ ਹੈ, ਜਿਹੜਾ ਕਿ ਆਰਟੀਕਲ ਤਿੰਨ ਸੌ ਇਕਹੱਤਰ ਐਫ ਹੈ, ਜਿਹੜੇ ਕਾਨੂੰਨ ਦੇ ਰਾਹੀਂ, ਜਿਹੜੇ ਕਾਨੂੰਨ ਦੇ ਅਨੁਸਾਰ ਕੋਈ ਵੀ ਅਦਰ ਸਟੇਟ ਦਾ ਬੰਦਾ ਦੂਜੀ ਸਟੇਟ ਦੇ ਵਿੱਚ ਵਾਹੀਯੋਗ ਜ਼ਮੀਨ ਨਹੀਂ ਲੈ ਸਕਦਾ। ਇਹ ਕਾਨੂੰਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਪਿਛਲੇ ਦਿਨੀਂ ਮੰਗ ਕੀਤੀ ਸੀ ਕਿ ਤਿੰਨ ਸੌ ਇਕਹੱਤਰ ਐਫ ਦੇ ਆਰਟੀਕਲ ਦੇ ਅਨੁਸਾਰ ਭਾਰਤੀ ਸੰਵਿਧਾਨ ਦੇ ਮੁਤਾਬਕ ਕੋਈ ਵੀ ਬਾਹਰੀ ਆਦਮੀ ਨਾ ਕੋਈ ਵਾਹੀਯੋਗ ਜ਼ਮੀਨ ਲੈ ਸਕਦਾ ਹੈ ਅਤੇ ਨਾ ਹੀ ਆਪਣਾ ਸਰਕਾਰੀ ਨੌਕਰੀ ਲਈ ਉੱਥੇ ਅਪਲਾਈ ਕਰ ਸਕਦਾ ਹੈ। ਪਰ ਇਸ ਦੇ ਉਲਟ ਪੰਜਾਬ ਵਿੱਚ ਇਹ ਕਾਨੂੰਨ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਨਤੀਜੇ ਵਜੋਂ ਆਪਾਂ ਜੇ ਕਹਾਂਗੇ, ਚਲੋ ਪ੍ਰਵਾਸੀ ਕਹਿ ਲਓ, ਜਿਹੜੇ ਬਿਹਾਰ, ਯੂਪੀ, ਹੋਰ ਸੂਬਿਆਂ ਤੋਂ ਜਿਹੜੇ ਲੋਕ ਆ ਕੇ ਇੱਥੇ ਵਾਹੀਯੋਗ ਜ਼ਮੀਨ ਲੈ ਲੈਂਦੇ ਨੇ ਤੇ ਫਿਰ ਆਪਣਾ ਆਧਾਰ ਕਾਰਡ ਬਣਾ ਕੇ ਆਪਣੀ ਇੱਥੇ ਵੋਟ ਦਾ ਜਿਹੜੀ ਅਧਿਕਾਰ ਆ ਉਹਦੀ ਵਰਤੋਂ ਕਰਦੇ ਨੇ। ਤੇ ਜਿਸ ਦੇ ਨਾਲ ਹੁਣ ਜਿਹੜੇ ਹੁਣ ਪਿਛਲੇ ਦਿਨੀਂ ਜਿਹੜੇ ਅੰਕੜੇ ਸਾਹਮਣੇ ਆਏ ਨੇ, ਜਿਹੜੀ ਪੰਜਾਬ ਦੇ ਮੂਲ ਨਿਵਾਸੀ ਨੇ ਉਹਨਾਂ ਦੀ ਜਿਹੜੀ ਜਨਸੰਖਿਆ ਉਹ ਘਟ ਚੁੱਕੀ ਆ ਤੇ ਜਿਹੜੇ ਬਾਹਰੀ ਪ੍ਰਵਾਸੀ ਲੋਕ ਜਿਹੜੇ ਬਿਹਾਰ, ਯੂਪੀ ਆਦਿ ਸੂਬਿਆਂ ਤੋਂ ਆ ਰਹੇ ਨੇ ਤੇ ਉੱਥੇ ਉਹਨਾਂ ਦੀ ਸੰਖਿਆ ਜਿਹੜੀ ਵੱਧ ਚੁੱਕੀ ਆ। ਤੇ ਜਿਵੇਂ ਹੁਣ ਤੁਹਾਨੂੰ ਮੈਂ ਦੱਸੀ ਹੈ ਵੀ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ ਮੰਗ ਕੀਤੀ ਹੈ ਕਿ ਜਿਹੜੇ ਬੀਜੇਪੀ ਦੇ ਹੋਰ ਸੂਬੇ ਜਿਨ੍ਹਾਂ ਵਿੱਚ ਸਰਕਾਰਾਂ ਨੇ, ਗੁਜਰਾਤ, ਉੱਤਰਾਖੰਡ, ਹਿਮਾਚਲ, ਉੱਥੇ ਇਹ ਕਾਨੂੰਨ ਆ ਵੀ ਜਿਹੜਾ ਹੋਰ ਕੋਈ ਵੀ ਜਿਹੜਾ ਉਮੀਦਵਾਰ ਆ, ਕੋਈ ਹੋਰ ਵੀ ਲੋਕ ਨੇ, ਉਹ ਇੱਥੇ ਆ ਕੇ ਵਾਹੀਯੋਗ ਜ਼ਮੀਨ ਨਹੀਂ ਲੈ ਸਕਦੇ ਅਤੇ ਨਾ ਹੀ ਕੋਈ ਨੌਕਰੀ ਲਈ ਅਪਲਾਈ ਕਰ ਸਕਦੇ ਨੇ।
ਸੁਖਪਾਲ ਸਿੰਘ ਖਹਿਰਾ ਜੀ ਦਾ ਕਹਿਣਾ ਇਹ ਹੈ ਵੀ ਉਹਨਾਂ ਦੇ ਇਸ ਬਿਆਨ ਦੇ ਉੱਤੇ ਆਪ ਆਗੂ ਤੇ ਬੀਜੇਪੀ ਆਗੂਆਂ ਦੀਆਂ ਕਈ ਟੀਮਾਂ ਜਿਹੜੀਆਂ ਉਹ ਟਰੋਲ ਕਰ ਰਹੀਆਂ।
ਹਾਂਜੀ, ਦੇਖੋ, ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਪਿਛਲੇ ਦਿਨ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਇਸ ਗੱਲ ਤੇ ਉਹਨਾਂ ਨੂੰ ਟਰੋਲ ਕਰ ਰਹੇ ਨੇ ਜਿਹੜੇ ਭਾਜਪਾ ਦੇ ਨਾਲ ਨਾਲ। ਜਿਵੇਂ ਹੁਣ ਆਪਾਂ ਨੂੰ ਪਤਾ ਹੀ ਹੈ, ਦੇਖੋ, ਜਿਹੜੇ ਪੰਜਾਬੀ ਨੇ ਉਹ ਪੰਜਾਬੀ ਹੁਣ ਜਿਵੇਂ ਵਿਦੇਸ਼ਾਂ ਵਿੱਚ ਜਾ ਕੇ ਵਸ ਜਾਂਦੇ ਨੇ, ਉਹ ਉਸ ਸ਼ਰਤਾਂ ਨੂੰ ਪੂਰੀਆਂ ਕਰਦੇ ਨੇ, ਪਰ ਹੁਣ ਜਿਹੜੇ ਪੰਜਾਬ ਵਿੱਚ ਜਿਹੜਾ ਇਹ ਕਾਨੂੰਨ ਆ ਉਹਨੂੰ ਲਾਗੂ ਨਹੀਂ ਕੀਤਾ ਗਿਆ ਤੇ ਜਿਸ ਦੇ ਨਾਲ ਜਿਹੜੇ ਆਸਾਨੀ ਨਾਲ ਲੋਕ ਆ ਕੇ ਇੱਥੇ ਵਸ ਰਹੇ ਨੇ, ਪਰ ਜਿਹੜੇ ਹੋਰ ਸੂਬਿਆਂ ਵਿੱਚ ਆ ਉੱਥੇ ਲੋਕ ਰਹਿ ਨਹੀਂ ਸਕਦੇ ਤੇ ਨਾ ਹੀ ਨੌਕਰੀ ਕਰ ਸਕਦੇ ਆ।
ਇੱਕ ਸਵਾਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਵੀ ਇਹ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰ ਆ ਕੇ ਉਰੇ ਰਹਿੰਦੇ ਆ, ਉਰੇ ਦੇ ਵੋਟ ਕਾਰਡ ਆਈਡੀ ਬਣਾ ਲੈਂਦੇ ਆ, ਉਰੇ ਦੇ ਸਾਰੇ ਜਿਹੜੇ ਆਪਣੇ ਡਾਕੂਮੈਂਟ ਬਣਾ ਲੈਂਦੇ ਆ, ਤੇ ਕਿਤੇ ਨਾ ਕਿਤੇ ਇਹਦਾ ਕੋਈ ਨੁਕਸਾਨ ਵੀ ਹੈ ਪੰਜਾਬ ਨੂੰ?
ਦੇਖੋ ਜੀ, ਜਿਵੇਂ ਹੁਣ ਤੁਸੀਂ ਕਿਹਾ ਵੀ ਇਸ ਦਾ ਨੁਕਸਾਨ ਆ ਪੰਜਾਬ ਨੂੰ, ਦੇਖੋ ਹੁਣ ਜਿਵੇਂ ਆਪਾਂ ਨੂੰ ਪਤਾ ਵੀ ਇੱਕ ਜਿਹੜਾ ਪ੍ਰਵਾਸ ਆ ਪੰਜਾਬ ਲਈ ਉਹ ਇੱਕ ਬਹੁਤ ਨੁਕਸਾਨਦੇਹ ਸਾਬਤ ਹੋ ਰਿਹਾ, ਕਿਉਂਕਿ ਜਿਹੜੀ ਨੌਕਰੀਆਂ ਪੰਜਾਬ ਦੀਆਂ ਜ਼ਿਆਦਾਤਰ ਤੇ ਜਿਹੜੇ ਪ੍ਰਵਾਸੀ ਉਮੀਦਵਾਰ ਆ ਉਹ ਕਾਬਜ਼ ਹੋ ਰਹੇ ਆ ਤੇ ਜਿਸ ਦੇ ਨਾਲ ਜਿਹੜੇ ਪੰਜਾਬ ਦਾ ਯੂਥ ਆ ਉਹ ਵਿਦੇਸ਼ਾਂ ਵੱਲ ਜਾ ਰਿਹਾ ਤੇ ਕੈਨੇਡਾ, ਅਮਰੀਕਾ ਆਦਿ ਦੇਸ਼ਾਂ ਦੇ ਵਿੱਚ ਉੱਥੇ ਜਾ ਕੇ ਆਪਣਾ ਕੰਮ ਕਰਨ ਲਈ ਮਜਬੂਰ ਆ, ਕਿਉਂਕਿ ਇੱਥੇ ਉਸ ਨੂੰ ਰੁਜ਼ਗਾਰ ਨਹੀਂ ਮਿਲਦਾ।
ਤੁਸੀਂ ਗੱਲ ਕੀਤੀ ਆ ਵੀ ਪੰਜਾਬ ਦਾ ਨੌਜਵਾਨ ਪੀੜ੍ਹੀ ਆ, ਜਿਹੜਾ ਨੌਜਵਾਨ ਪੀੜ੍ਹੀ ਆ ਉਹ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ। ਇਹ ਵਿਦੇਸ਼ਾਂ ਦੇ ਵਿੱਚ ਜਾਣਾ ਵੀ ਕਿਤੇ ਨਾ ਕਿਤੇ ਪ੍ਰਵਾਸੀ ਮਜ਼ਦੂਰਾਂ ਨੂੰ ਇੱਥੇ ਲਿਆਉਣ ਦਾ ਬਹੁਤ ਵੱਡਾ ਜ਼ਿੰਮੇਵਾਰੀ ਅਖਵਾਉਂਦੀ ਹੈ।
ਦੇਖੋ, ਜਿਵੇਂ ਹੁਣ ਤੁਸੀਂ ਕਿਹਾ ਵੀ ਜ਼ਿੰਮੇਵਾਰੀ, ਦੇਖੋ ਜ਼ਿੰਮੇਵਾਰੀ ਤਾਂ ਹੈਗੀ ਹੈ, ਜੇ ਆਪਾਂ ਨੂੰ ਕੋਈ ਇੱਥੇ ਰੁਜ਼ਗਾਰ ਹੀ ਨਹੀਂ ਮਿਲੂਗਾ, ਜਿਹੜੀ ਆਪਣੀ ਨੌਕਰੀਆਂ ਨੇ ਉੱਥੇ ਹੋਰ ਲੋਕ ਉੱਥੇ ਕਾਬਜ਼ ਹੋ ਜਾਣਗੇ, ਫਿਰ ਤਾਂ ਇਸ ਚੀਜ਼ ਦਾ ਨੁਕਸਾਨ ਹੋਊਗਾ। ਜਿਹੜੇ ਕਿਸੇ ਵੀ ਸਟੇਟ ਦੇ ਮੂਲ ਨਿਵਾਸੀ ਹੋਣਗੇ, ਜੇ ਉਹਨਾਂ ਨੂੰ ਆਪਣਾ ਕੋਈ ਵੀ ਕੰਮ ਨਹੀਂ ਮਿਲੂਗਾ ਤੇ ਉੱਥੇ ਹੁਣ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਵੱਖ-ਵੱਖ ਹੋਰ ਸੂਬੇ ਆ, ਪਿਛਲੇ ਦਿਨੀ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਉੱਤਰਾਖੰਡ ਦੀ ਸਰਕਾਰ ਨੇ ਵੀ ਇਹ ਕਾਨੂੰਨ ਲਾਗੂ ਕਰਤਾ ਵੀ ਇੱਥੇ ਕੋਈ ਵੀ ਨੌਕਰੀ ਨਹੀਂ ਕਰ ਸਕਦਾ, ਨਾ ਹੀ ਕੋਈ ਜ਼ਮੀਨ ਲੈ ਸਕਦਾ।
ਕੀ ਤੁਸੀਂ ਇਹ ਕਾਨੂੰਨ ਪਾਸ ਕਰਨ ਦੇ ਹੱਕ 'ਚ ਹੋ? ਤੁਸੀਂ ਸੀਐਮ ਮਾਨ ਨੂੰ ਇਹ ਕਹਿ ਸਕਦੇ ਹੋ?
ਦੇਖੋ ਜੀ, ਮੇਰੇ ਵੱਲੋਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇੱਕ ਇਹ ਅਪੀਲ ਆ ਵੀ ਇਹ ਆਪਣਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਵੀ ਲਾਗੂ ਕੀਤਾ ਜਾ ਸਕੇ। ਜਿਹੜਾ ਵੀ ਜਿਹੜਾ ਪ੍ਰਵਾਸ ਹੋ ਰਿਹਾ, ਜਿਹੜੇ ਹੋਰ ਪ੍ਰਵਾਸੀ ਇੱਥੇ ਪੰਜਾਬ ਵਿੱਚ ਆ ਕੇ ਰਹਿ ਰਹੇ ਆ, ਉਸ ਨੂੰ ਰੋਕਿਆ ਜਾ ਸਕੇ, ਕਿਉਂਕਿ ਜਿਹੜੀ ਆਪਾਂ ਨੂੰ ਵੀ ਪਤਾ ਵੀ ਜਿਹੜੇ ਪੰਜਾਬ ਦੇ ਲੋਕ ਆ ਉਹ ਇਸ ਕਾਨੂੰਨ ਦੇ ਖਿਲਾਫ ਆ, ਪਰ ਉਹ ਉਹ ਕੰਮ ਨਹੀਂ ਕਰ ਰਹੇ ਹੈਗੇ, ਕਿਉਂਕਿ ਜਿਹੜੀ ਉਹਨਾਂ ਦੀ ਜਨਸੰਖਿਆ ਉਹ ਦਿਨੋਂ ਦਿਨ ਘਟਦੀ ਜਾ ਰਹੀ ਆ ਤੇ ਪ੍ਰਵਾਸੀਆਂ ਦੀ ਜਨਸੰਖਿਆ ਵੱਧਦੀ ਜਾ ਰਹੀ ਆ।
ਹੁਣ ਗੱਲ ਕਰਦੇ ਹਾਂ, ਤੁਸੀਂ ਕਿਹਾ ਵੀ ਪ੍ਰਵਾਸੀ, ਜੇਕਰ ਲੁਧਿਆਣੇ ਦੀ ਗੱਲ ਕਰਦੇ, ਲੁਧਿਆਣਾ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਸਭ ਤੋਂ ਵੱਡਾ ਜ਼ਿਲ੍ਹਾ ਹੈ, ਸਭ ਤੋਂ ਵੱਧ ਜਨਸੰਖਿਆ ਲੁਧਿਆਣੇ ਦੀ ਹੈ। ਉਹ ਲੁਧਿਆਣੇ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੇ ਪ੍ਰਵਾਸੀ ਦੇਖਣ ਨੂੰ ਮਿਲਦੇ ਆ। ਪੰਜਾਬੀ ਬੰਦਾ ਕੋਈ ਤੁਹਾਨੂੰ ਬਹੁਤ ਘੱਟ ਗਿਣਤੀ 'ਚ ਦੇਖਣ ਨੂੰ ਮਿਲੇਗਾ, ਜਿਸ ਕਰਕੇ ਜ਼ਿਆਦਾਤਰ ਦੁਕਾਨਾਂ, ਜ਼ਿਆਦਾਤਰ ਰੇਹੜੀਆਂ, ਜ਼ਿਆਦਾਤਰ ਫੈਕਟਰੀਆਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਹੀ ਕੰਮ ਕਰ ਰਹੇ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਦਿਨ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕੀਤੀ ਸੀ ਵੀ ਜਿਹੜੇ ਪ੍ਰਵਾਸੀ ਆ, ਜਿਹੜੇ ਭਈਏ ਆ, ਵੀ ਉਹਨਾਂ ਨੂੰ ਇੱਥੇ ਪੰਜਾਬ ਵਿੱਚ ਜਿਹੜੇ ਰਹਿਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਪਰ ਇਸ ਗੱਲ ਦੀ ਪਾਰਟੀ ਵਿੱਚ, ਕਾਂਗਰਸ ਪਾਰਟੀ ਵਿੱਚ ਉਹਨਾਂ ਦਾ ਵਿਰੋਧ ਵੀ ਹੋਇਆ ਤੇ ਆਪਾਂ ਨੂੰ ਪਤਾ ਵੀ ਲੁਧਿਆਣਾ ਤੋਂ ਜਿਹੜੇ ਨਵੇਂ ਨਵੇਂ ਮੈਂਬਰ ਪਾਰਲੀਮੈਂਟ ਬਣੇ ਆ ਕਾਂਗਰਸ ਪਾਰਟੀ ਦੇ, ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਮੈਂ ਇਹਨਾਂ ਦੇ ਜਿਹੜੇ ਉਹਨਾਂ ਦੇ ਆਪਣਾ ਇਹ ਨਿੱਜੀ ਫੈਸਲਾ ਹੋ ਸਕਦਾ, ਪਰ ਇਸ ਦਾ ਪਾਰਟੀ ਨਾਲ ਕੋਈ ਸੰਬੰਧ ਨਹੀਂ ਆ। ਤੇ ਪਰ ਜਿਹੜੀ ਮੈਂ ਗੱਲ ਹੈ, ਮੈਂ ਸੁਖਪਾਲ ਸਿੰਘ ਖਹਿਰਾ ਦੇ ਬਿਆਨ ਨਾਲ ਸਹਿਮਤ ਹਾਂ, ਇਸ ਤੇ ਉਹਨਾਂ ਨੂੰ ਆਪਣੇ ਸਟੈਂਡ ਤੇ ਕਾਇਮ ਰਹਿਣਾ ਚਾਹੀਦਾ।
ਕਿਤੇ ਨਾ ਕਿਤੇ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਵਧਣਾ, ਪ੍ਰਵਾਸੀ ਜਨਸੰਖਿਆ ਦਾ ਪੰਜਾਬ ਦੇ ਵਿੱਚ ਵਧਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬੀ ਜਿਹੜੇ ਵਿਦੇਸ਼ਾਂ ਦਾ ਰੁੱਖ ਕਰ ਗਏ ਆ। ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਰਨ ਜੀ ਵੀ ਆਉਣ ਵਾਲੇ ਸਮੇਂ 'ਚ ਇੱਥੇ ਰਾਜ ਵੀ ਜਿਹੜਾ ਪ੍ਰਵਾਸੀਆਂ ਦਾ ਹੀ ਹੋਣਾ।
ਦੇਖੋ ਜੀ, ਜੇ ਹੁਣ ਆਪਾਂ ਜਿਵੇਂ ਤੁਹਾਨੂੰ ਪਤਾ ਹੀ, ਜਿਵੇਂ ਤੁਸੀਂ ਕਹਿੰਦੇ ਵੀ ਰਾਜ ਵੀ ਪ੍ਰਵਾਸੀਆਂ ਦਾ ਹੋਣਾ, ਦੇਖੋ ਜੀ ਰਾਜ ਤਾਂ ਆਪਾਂ ਨੂੰ ਸੁਭਾਵਿਕ ਇਹ ਗੱਲ ਪਤਾ ਹੀ ਆ ਵੀ ਜੇ ਰਾਜ ਤਾਂ ਉਹਨਾਂ ਦੇ ਹੋਊਗਾ ਜਿਨ੍ਹਾਂ ਦੀਆਂ ਵੋਟਾਂ ਵੱਧ ਹੋਣਗੀਆਂ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਪੰਜਾਬੀ ਆ ਉਹ ਕੇਵਲ ਇੱਕ ਬੱਚਾ ਹੀ ਕਰਦੇ ਆ ਤੇ ਪ੍ਰਵਾਸੀਆਂ ਦੇ ਜਿਹੜੀ ਬੱਚੇ ਉਹ ਜ਼ਿਆਦਾ ਹੁੰਦੇ ਆ ਤੇ ਜਿਸ ਨਾਲ ਉਹਨਾਂ ਦੀਆਂ ਵੋਟਾਂ ਵੱਧ ਜਾਣਗੀਆਂ ਤੇ ਆਉਣ ਵਾਲੇ ਸਮੇਂ ਵਿੱਚ ਉਹ ਐਮ ਪੀ, ਐਮ ਐਲ ਏ, ਪੰਜਾਬ ਦੇ ਮੁੱਖ ਮੰਤਰੀ ਉਹ ਬਣਿਆ ਕਰਨਗੇ, ਜੋ ਕਿ ਇੱਕ ਬਹੁਤ ਵੱਡੀ ਚਿੰਤਾਜਨਕ ਸਥਿਤੀ ਹੈ ਜਿਹਦੇ ਵਿੱਚ ਪੰਜਾਬ ਆਉਣ ਵਾਲੇ ਸਮੇਂ ਵਿੱਚ ਆ ਜਾਣਾ।
ਹੁਣ ਗੱਲ ਲੁਧਿਆਣੇ ਦੀ ਚੱਲੀ ਆ, ਡੇਰਾਬੱਸੀ ਦਾ ਇਲਾਕਾ ਵੀ ਜ਼ਿਆਦਾਤਰ ਜਿਹੜਾ ਪ੍ਰਵਾਸੀਆਂ ਨੇ ਉੱਥੇ ਕਬਜ਼ਾ ਕੀਤਾ, ਕਬਜ਼ਾ ਹੀ ਕਹਿ ਲਈਏ ਆਪਾਂ, ਕਿਉਂਕਿ ਜ਼ਿਆਦਾਤਰ ਉੱਥੇ ਲਾ ਲਈਏ ਮੁਬਾਰਕਪੁਰ ਏਰੀਆ ਹੋ ਗਿਆ, ਆਪਣਾ ਸੁੰਡਰਾ ਦਾ ਏਰੀਆ ਹੋ ਗਿਆ, ਹੈਬਤਪੁਰ ਏਰੀਆ ਹੋ ਗਿਆ, ਕਿਉਂਕਿ ਡੇਰਾਬੱਸੀ ਇੱਕ ਫੈਕਟਰੀ ਏਰੀਆ ਔਰ ਉੱਥੇ ਫੈਕਟਰੀਆਂ ਹੋਣ ਕਰਕੇ ਪੰਜਾਬੀ ਬੰਦੇ ਨਹੀਂ ਕੰਮ ਕਰਦੇ ਅਤੇ ਜ਼ਿਆਦਾਤਰ ਪ੍ਰਵਾਸੀ ਮਜ਼ਦੂਰਾਂ ਦੀ ਪੈਦਾਇਸ਼ ਜਿਹੜੀ ਉੱਥੇ ਵੱਧ ਗਈ ਹੈ ਔਰ ਜ਼ਿਆਦਾਤਰ ਪ੍ਰਵਾਸੀ ਮਜ਼ਦੂਰਾਂ ਨੇ ਉੱਥੇ ਪਲਾਟ ਲੈ ਕੇ ਆਪਣੀ ਰਿਹਾਇਸ਼ ਵੀ ਕਰ ਲਈ ਹੈ। ਇਹ ਵੀ ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਹੁਣ ਤੁਸੀਂ ਕਿਹਾ ਵੀ ਡੇਰਾਬੱਸੀ ਵੀ ਇੱਕ ਫੈਕਟਰੀ ਆ ਦਾ ਏਰੀਆ ਤੇ ਜਿਸ ਨਾਲ ਪ੍ਰਵਾਸੀਆਂ ਦੀ ਜਿਹੜੀ ਗਿਣਤੀ ਆ ਉੱਥੇ ਵੀ ਵੱਧ ਗਈ ਆ। ਆਪਾਂ ਇਕੱਲੀ ਡੇਰਾਬੱਸੀ ਜਾਂ ਲੁਧਿਆਣੇ ਦੀ ਗੱਲ ਨਾ ਕਰੀਏ, ਆਪਾਂ ਸਾਰੇ ਪੰਜਾਬ ਦੀ ਗੱਲ ਕਰੀਏ, ਉੱਥੇ ਵੀ ਜਿਹੜੇ ਹੁਣ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਜਨਸੰਖਿਆ ਉਹ ਵੱਧ ਗਈ ਆ। ਹੁਣ ਜਿਵੇਂ ਆਪਾਂ ਗੱਲ ਕਰ ਲਈਏ ਜਿਹੜੀ ਪੰਜਾਬ ਦੀਆਂ।